ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਬਹੁਤ ਚੰਗੀ ਗੁੱਡ ਨਿਊਜ਼ ਤੇ ਕੈਨੇਡਾ ਇੱਕ ਬਹੁਤ ਚੰਗੇ ਡਿਸੀਜਨ ਦੇ ਉੱਤੇ ਕੰਮ ਕਰ ਰਿਹਾ ਹੈ। ਇੱਕ ਸਟੈਂਡਿੰਗ ਕਮੇਟੀ ਦੀ ਬੈਠਕ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਹੈ, ਉਸ ਦੇ ਉੱਤੇ ਡਿਸਕਸ਼ਨ ਕੀਤਾ ਗਿਆ ਹੈ। ਉਸ ਫੈਸਲੇ ਨੂੰ ਲੈ ਕੇ ਦਰਅਸਲ ਬਹੁਤ ਲੰਮੇ ਸਮੇਂ ਤੋਂ ਚਰਚਾ ਚੱਲ ਰਹੀ ਸੀਗੀ। ਹੁਣ ਇੱਕ ਮੀਟਿੰਗ ਹੋਈ ਹੈ, Standing Committee on Citizenship and Immigration ਦੀ ਇਹ ਬੈਠਕ ਸੀਗੀ ਤੇ ਇਸ ਬੈਠਕ ਦੇ ਵਿੱਚ ਜੋ ਮੁੱਦਾ ਚੁੱਕਿਆ ਗਿਆ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਪੋਜ਼ਿਟਿਵ, ਬਹੁਤ ਗੁੱਡ ਨਿਊਜ਼ ਹੈ ਤੇ ਜੈਨੂਅਨ ਐਪਲੀਕੈਂਟ ਲਈ ਇਹ ਕਿਸੇ ਆਸ਼ੀਰਵਾਦ ਜਾਂ ਕਹਿ ਸਕਦੇ ਹੋ ਕਿਸੇ ਬਲੇਸਿੰਗ ਤੋਂ ਘੱਟ ਨਹੀਂ ਹੋਵੇਗਾ। ਮੈਂ ਵੀ ਕਈ ਵਾਰ ਕਿਹਾ ਸੀਗਾ, ਬਹੁਤ ਵੀਡੀਓ ਮੇਰੀਆਂ ਵੀ ਇਸ ਟੌਪਿਕ ਤੇ ਹੈਗੀਆਂ ਨੇ ਕਿ ਇਹ ਸੁਧਾਰ ਕੈਨੇਡਾ ਦੇ Immigration ਪ੍ਰੋਸੈਸ ਦੇ ਵਿੱਚ, ਐਕਸਪ੍ਰੈਸ ਐਂਟਰੀ ਦੇ ਵਿੱਚ, LMIA ਦੇ ਵਿੱਚ ਕਰਨ ਦੀ ਲੋੜ ਹੈਗੀ ਹੈ, ਵਿਦਿਆਰਥੀਆਂ ਦੇ ਲਈ ਕਰਨ ਦੀ ਲੋੜ ਹੈਗੀ ਹੈ। ਸੋ ਅੱਜ ਦੀ ਵੀਡੀਓ ਜਿਹੜੀ ਉਹ ਨਾ ਸਿਰਫ PR ਨਾਲ ਜੁੜੀ ਹੋਈ ਹੈ, ਵਰਕ ਪਰਮਿਟ ਤੇ ਸਟੂਡੈਂਟ Visa ਤੋਂ ਲੈ ਕੇ ਉੱਥੋਂ ਦੇ ਕੈਨੇਡਾ ਦੇ PR ਤੱਕ ਦੇ ਪਾਥਵੇ ਦੇ ਨਾਲ ਜੁੜੀ ਹੋਈ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਤਿਆਰ ਨਹੀਂ ਕਰਦੇ। ਕੇਪਸ ਨੋਟ SOP help ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਇੱਕ ਮਸਲਾ ਲੰਮੇ ਸਮੇਂ ਤੋਂ ਕੈਨੇਡਾ ਦੀ ਕਹਿ ਸਕਦੇ Immigration ਪ੍ਰੋਸੈਸ ਦੇ ਵਿੱਚ ਪੈਂਡਿੰਗ ਪਿਆ ਹੋਇਆ ਹੈ ਤੇ ਇਸ ਮਸਲੇ ਦੇ ਉੱਤੇ ਬਹੁਤ ਸਾਰੇ RCIC members ਨੇ ਵੀ ਸਵਾਲ ਚੁੱਕੇ ਸੀਗੇ। ਇਸ ਮਸਲੇ ਨੂੰ ਲੈ ਕੇ ਅਕਸਰ ਕ੍ਰਿਟਿਸਾਈਜ਼ ਕੀਤਾ ਜਾਂਦਾ ਰਹਿੰਦਾ ਹੈ ਕਿ ਜੈਨੂਅਨ ਬੱਚੇ ਪਿੱਛੇ ਰਹਿ ਜਾਂਦੇ ਨੇ ਤੇ ਪੈਸੇ ਦੇ ਆਧਾਰ ਦੇ ਉੱਤੇ ਲੋਕੀ ਅੱਗੇ ਵੱਧ ਜਾਂਦੇ ਨੇ, ਯਾਨੀ ਜੋ ਡਿਜ਼ਰਵ ਕਰਦਾ ਉਹ ਪਿੱਛੇ ਰਹਿ ਜਾਂਦਾ। ਮਾਮਲਾ ਸੀਗਾ 50 ਪੁਆਇੰਟ ਵਾਲੀ LMIA ਦਾ। ਦਰਅਸਲ ਇਸ LMIA ਨੂੰ ਜੇਕਰ ਸਮਝਣ ਦੀ ਲੋੜ ਹੈ, ਤੁਹਾਨੂੰ ਮੈਂ ਗ੍ਰਾਫਿਕ ਦੇ ਜ਼ਰੀਏ ਕੱਲਾ ਕੱਲਾ ਪੁਆਇੰਟ ਸਮਝਾਉਣ ਦੀ ਵੀ ਕੋਸ਼ਿਸ਼ ਕਰਾਂਗਾ। ਹੁਣ ਜਿਹੜਾ 50 ਪੁਆਇੰਟ LMIA ਦੇ ਮਿਲਦੇ ਨੇ, ਉਸ 50 ਪੁਆਇੰਟ ਦਾ ਕੱਟ ਲੱਗਣ ਜਾ ਰਿਹਾ, ਯਾਨੀ ਕਿ ਹੁਣ PR supporting 50 point ਵਾਲੀ LMIA ਦਾ ਤੁਹਾਡੇ Immigration ਦੇ ਵਿੱਚ PR ਲੈਣ ਦਾ ਕੋਈ ਪਾਥਵੇ ਨਹੀਂ ਬਣੇਗਾ, ਯਾਨੀ ਕਿ ਉਹ 50 ਪੁਆਇੰਟ ਦਾ ਬੂਸਟ ਜਿਹੜਾ ਹੈ ਉਹ ਤੁਹਾਨੂੰ ਨਹੀਂ ਮਿਲ ਸਕੇਗਾ। ਹੁਣ ਇਹ ਪੂਰੇ ਪ੍ਰੋਸੈਸ ਨੂੰ ਸਮਝਦੇ ਹਾਂ। ਸਮਝਣ ਵਾਸਤੇ ਮੈਂ ਇੱਕ ਗ੍ਰਾਫ ਡਿਜ਼ਾਈਨ ਕੀਤਾ, ਉਸ ਗ੍ਰਾਫ ਦੇ ਜ਼ਰੀਏ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਜੋ ਗ੍ਰਾਫ ਹੈ, ਉਹਦੇ ਵਿੱਚ ਉੱਪਰ ਦੇਖੋ ਐਕਸਪ੍ਰੈਸ ਐਂਟਰੀ ਲਿਖਿਆ ਹੋਇਆ ਹੈ ਤੇ ਐਕਸਪ੍ਰੈਸ ਐਂਟਰੀ ਦਾ ਜੇਕਰ ਆਪਾਂ ਇੱਕ ਮੋਟਾ ਐਗਜ਼ਾਮਪਲ ਦੇ ਤੌਰ ਤੇ ਸਕੋਰ ਲੈਂਦੇ ਆ ਤਾਂ ਉਹ ਲੈਂਦੇ ਆ 500, ਕਿ ਭਈ CRC score ਜਿਹੜਾ ਕੰਪਰੀਹੈਂਸਿਵ ਰੈਂਕਿੰਗ ਸਕੋਰ ਹੈ ਉਹ 500 ਚੱਲ ਰਿਹਾ ਹੈ। ਹੁਣ ਨੀਚੇ ਤਿੰਨ ਐਪਲੀਕੈਂਟ ਨੇ, A applicant, B applicant ਤੇ C applicant. ਹੁਣ ਇਹਨਾਂ ਤਿੰਨਾਂ ਐਪਲੀਕੈਂਟ ਦੇ ਜੇਕਰ ਸਕੋਰ ਦੀ ਗੱਲ ਕਰ ਲਈਏ, A applicant the CRS score 450 point ਹੈ, B applicant ਦਾ CRS score 490 point ਹੈ ਤੇ C applicant ਦਾ CRS score ਜਿਹੜਾ ਉਹ 445 ਪੁਆਇੰਟ ਹੈ। ਹੁਣ ਜੇਕਰ ਜੈਨੂਅਨ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤੇ ਸਭ ਤੋਂ ਜ਼ਿਆਦਾ CRS score ਜਿਹੜਾ ਉਹ B ਦਾ, ਯਾਨੀ 490 ਹੈ। ਸੋ ਜੇਕਰ ਡਰਾ ਆਂਦਾ ਹੈ ਤੇ ਡਰਾ ਜਿਹੜਾ ਹੈ ਉਹਦੇ ਵਿੱਚ ਸਭ ਤੋਂ ਪਹਿਲਾ ਨਾਮ ਜਿਹੜਾ ਉਹ B ਦਾ ਆਵੇਗਾ, ਯਾਨੀ ਕਿ B ਜਿਹੜਾ ਹੈ ਉਹ PR ਹੋਵੇਗਾ। Then ਉਸ ਤੋਂ ਬਾਅਦ ਇਹਦੇ ਵਿੱਚ ਨੰਬਰ ਲੱਗੇਗਾ A ਦਾ, ਯਾਨੀ 450 ਪੁਆਇੰਟ ਵਾਲੇ ਦਾ, ਤੇ ਸਭ ਤੋਂ ਲਾਸਟ ਤੇ C applicant ਜਿਹੜਾ 445 ਜਿਹਦਾ ਕੰਪਰਹੈਂਸਿਵ ਰੈਂਕਿੰਗ ਸਕੋਰ ਹੈ, ਉਹਦਾ ਨੰਬਰ ਲੱਗੇਗਾ। ਇਹ ਹੈ ਜੈਨੂਅਨ ਤਰੀਕਾ। ਪਰ ਜਦੋਂ ਆਪਾਂ 50 ਪੁਆਇੰਟ ਦੀ LMIA ਲੈ ਲੈਂਦੇ, ਮੰਨ ਲਿਆ ਆਪਾਂ ਇੱਥੇ ਕਿ C ਜਿਹੜਾ ਜਿਹਦਾ ਸਕੋਰ ਸਭ ਤੋਂ ਘੱਟ ਹੈ 445 ਹੈ, ਜੇ 50 ਨੰਬਰ ਵਾਲੀ LMIA ਲੈ ਲੈਂਦਾ ਹੈ ਤਾਂ 50 ਪੁਆਇੰਟ ਇਹ 'ਚ ਜਦੋਂ ਐਡ ਹੋ ਜਾਣਗੇ ਤੇ ਇਹਦਾ CRS score ਹੋ ਜਾਏਗਾ 490 ਨਹੀਂ 95, ਯਾਨੀ ਕਿ A B ਦੋਵਾਂ ਤੋਂ ਅੱਗੇ ਲੰਘ ਜਾਏਗਾ C, ਯਾਨੀ ਕਿ ਪੈਸੇ ਦੇ ਆਧਾਰ ਤੇ C ਜਿਹੜਾ ਹੈ ਉਹਨੇ ਦੋਵਾਂ ਨੂੰ ਪਿੱਛੇ ਕਰ ਦਿੱਤਾ। ਹੁਣ ਜੇ 500 PCR score ਹੈ ਤੇ ਸਭ ਤੋਂ ਪਹਿਲਾਂ ਜੇਕਰ ਨੰਬਰ ਆਵੇਗਾ PR ਦਾ ਤੇ ਹੁਣ C ਦਾ ਆਵੇਗਾ, ਪੈਸੇ ਦਮ ਤੇ ਅੱਗੇ ਨਿਕਲ ਗਿਆ, ਉਸ ਤੋਂ ਬਾਅਦ B ਦਾ ਆਵੇਗਾ ਤੇ ਉਸ ਤੋਂ ਬਾਅਦ A ਦਾ ਆਵੇਗਾ। ਪਹਿਲਾਂ B ਜਿਹੜਾ ਨੰਬਰ 1 ਸੀਗਾ ਉਹ ਹੁਣ ਦੂਜੇ ਤੇ ਚੱਲ ਗਿਆ ਤੇ A ਜਿਹੜਾ ਨੰਬਰ 2 ਤੇ ਸੀਗਾ ਉਹ ਸਭ ਤੋਂ ਲਾਸਟ ਤੇ ਚਲੇ ਗਿਆ, ਤੇ ਜਿਹੜਾ ਸਭ ਤੋਂ ਲਾਸਟ ਤੇ C ਸੀਗਾ 445 ਵਾਲਾ ਉਹ ਪੈਸੇ ਦੇ ਦਮ ਤੇ ਸਭ ਤੋਂ ਅੱਗੇ ਨਿਕਲ ਗਿਆ। ਤੇ ਇਸ ਦਾ ਮਤਲਬ ਇਹ ਹੋ ਗਿਆ ਕਿ C ਵਾਲਾ PR ਹੋ ਗਿਆ ਤੇ ਜਿਹੜੇ ਡਿਜ਼ਰਵ ਕਰਦੇ ਸੀਗੇ ਉਹ ਪਿੱਛੇ ਬੈਠੇ ਰਹਿ ਗਏ, ਉਹ CRS score ਜਿਹੜਾ ਉਹ ਮੀਟ ਨਹੀਂ ਕਰ ਪਾਏ। ਹੁਣ ਜੇਕਰ ਇਹ ਚੇਂਜ ਹੁੰਦਾ ਹੈ ਤਾਂ ਉਹਦਾ ਬੈਨੀਫਿਟ ਕੀ ਹੋਏਗਾ? ਪਹਿਲਾਂ ਤੁਹਾਨੂੰ ਦੱਸਦਾ ਕਿ ਇਹ ਫੰਕਸ਼ਨ ਕਿਵੇਂ ਕਰਦਾ ਸੀਗਾ। ਦਰਅਸਲ ਇਹ ਫੰਕਸ਼ਨ ਜੋ ਗ੍ਰਾਫ ਦੇ ਜ਼ਰੀਏ ਸਮਝਿਆ, ਇਹ ਤਾਂ ਇਦਾਂ ਸੀਗਾ ਹੀ। ਹੁਣ ਇਹਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਸ ਤਰ੍ਹਾਂ ਤੁਹਾਨੂੰ Experience ਆ, ਤੁਹਾਡੇ ਪੁਆਇੰਟ ਨਹੀਂ ਬਣ ਰਹੇ ਤੇ ਤੁਹਾਡਾ EMPLOYER ਜੇਕਰ ਤੁਹਾਨੂੰ 50 ਪੁਆਇੰਟ ਵਾਲੀ LMIA ਦੇ ਦਿੰਦਾ ਜਾਂ ਤੁਸੀਂ ਅਰੇਂਜ ਕਰ ਲੈਂਦੇ ਹੋ, ਮੋਸਟਲੀ ਪੈਸੇ ਦੇ ਕੇ ਅਰੇਂਜ ਕਰਦੇ ਸੀਗੇ ਲੋਕ, ਜਿਹਦੇ ਵਾਸਤੇ $25,000, $10,000 ਤੋਂ ਲੈ ਕੇ 50-50 ਹਜ਼ਾਰ ਡਾਲਰ ਤੱਕ ਖਰਚ ਕਰ ਦਿੱਤਾ ਜਾਂਦਾ ਸੀਗਾ PR gain ਕਰਨ ਵਾਸਤੇ। ਹੁਣ ਉਹ 50 ਪੁਆਇੰਟ ਦੇ ਬੂਸਟ ਦੇ ਨਾਲ ਉਹ ਡਿਜ਼ਰਵ ਨਹੀਂ ਸੀ ਕਰਦਾ, ਪਰ ਸਭ ਤੋਂ ਅਗਲੀ ਲਾਈਨ ਦੇ ਵਿੱਚ ਆ ਕੇ ਖੜ ਜਾਂਦਾ ਸੀਗਾ ਤੇ ਇਹਦੇ ਨਾਲ CRS score ਤੇ ਬਹੁਤ ਵੱਡਾ ਇੰਪੈਕਟ ਪੈਂਦਾ ਸੀਗਾ। ਸੋ ਜਿਹੜੇ ਲੋ CRS score ਵਾਲੇ ਸੀ ਉਹ ਮੀਟ ਹੀ ਨਹੀਂ ਸੀ ਕਰ ਪਾਉਂਦੇ। ਜੇਕਰ ਇਹ 50 ਪੁਆਇੰਟ ਦਾ ਬੂਸਟ ਖਤਮ ਹੋ ਜਾਂਦਾ ਹੈ ਤਾਂ ਸਭ ਤੋਂ ਪਹਿਲੀ ਗੱਲ ਤੇ ਜਿਹੜਾ CRS score 500 ਤੋਂ ਥੱਲੇ ਆਉਣ ਦਾ ਨਾਮ ਨਹੀਂ ਲੈ ਰਿਹਾ, ਉਹ 500 ਤੋਂ ਹੇਠਾਂ ਆ ਜਾਵੇਗਾ, ਯਾਨੀ ਕਿ CRS score ਜਿਹੜਾ ਉਹ ਇੱਕ ਆਮ ਬੰਦਾ ਵੀ ਮੀਟ ਕਰਨ ਲੱਗ ਪਏਗਾ, ਸਿਰਫ ਪੈਸੇ ਦੇ ਦਮ ਵਾਲੇ PR ਨਹੀਂ ਹੋਣਗੇ। ਇਹਦੇ ਵਿੱਚ ਸਮਝਣ ਵਾਲੀ ਗੱਲ ਇਹ ਆ ਕਿ ਨਾ ਸਿਰਫ CRS score ਨੀਚੇ ਆਵੇਗਾ, ਦੂਜੇ ਪਾਸਿਓਂ ਜਿਹੜਾ ਬੰਦਾ ਡਿਜ਼ਰਵ ਕਰਦਾ ਉਹਨੂੰ ਹੀ PR ਮਿਲੇਗੀ। ਕਿਸੇ ਨੇ ਵੀ ਇਹ ਨਹੀਂ ਕਿ $10,000 ਤੋਂ ਲੈ ਕੇ $50,000 ਖਰਚ ਕੀਤੇ ਤੇ ਉਹ ਪਿੱਛੇ ਲਾਈਨ ਦੇ ਵਿੱਚ ਜਿੱਥੇ ਖਲੋਤਾ ਸੀਗਾ ਉਹ ਕੰਪੀਟੀਸ਼ਨ ਦੇ ਵਿੱਚ ਸਭ ਤੋਂ ਅੱਗੇ ਜਾ ਕੇ ਖੜ ਗਿਆ। ਉਹਦੇ ਨਾਲ ਇੱਕ ਤੇ ਉਹਨੇ CRS score ਚੱਕ ਦਿੱਤਾ, ਯਾਨੀ ਕਿ CRS score ਜਿਹੜਾ ਉਹ ਹਾਈ ਹੋ ਗਿਆ। ਦੂਜਾ ਜਿਹੜੇ ਡਿਜ਼ਰਵ ਕਰਨ ਵਾਲੇ ਸੀਗੇ ਉਹ ਪਿੱਛੇ ਰਹਿ ਗਏ ਦੌੜ ਦੇ ਵਿੱਚ ਤੇ ਇਹ ਬੰਦਾ ਅੱਗੇ ਨਿਕਲ ਗਿਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਫਰਕ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ। ਸੋ ਇਹ CRC score ਦਾ ਜਿਹੜਾ ਸਿਸਟਮ ਸੀਗਾ, ਮੈਂ ਤੁਹਾਨੂੰ ਈਜ਼ੀ ਢੰਗ ਨਾਲ ਕੋਸ਼ਿਸ਼ ਕੀਤੀ ਸਮਝਾਉਣ ਦੀ। ਸਟੂਡੈਂਟ Visa ਤੋਂ ਲੈ ਕੇ ਵਰਕ ਪਰਮਿਟ ਵਾਲੇ ਜਾਂ PR ਲੈਣ ਵਾਸਤੇ, ਇਹ ਸਾਰਿਆਂ ਲਈ ਬਹੁਤ ਇੰਪੋਰਟੈਂਟ ਹੁੰਦਾ ਹੈ। ਸੋ ਇਹਦਾ ਮੱਥਾ ਜਿਹੜਾ ਉਹ ਅਕਸਰ ਸਾਰਿਆਂ ਦੇ ਨਾਲ ਲੱਗਦਾ ਰਹਿੰਦਾ ਸੀਗਾ ਇਸ ਪੁਆਇੰਟ ਸਿਸਟਮ ਦਾ। ਸੋ ਮੈਨੂੰ ਲੱਗਾ ਕਿ ਤੁਹਾਨੂੰ ਬੜੇ ਸਿੰਪਲ ਲੈਂਗੁਏਜ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਬਹੁਤ ਜਲਦੀ ਇਹ ਖਤਮ ਹੋਣ ਜਾ ਰਿਹਾ ਹੈ ਤੇ ਜਿਹੜੀ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਇਹ ਮੁੱਦਾ ਜੋਰਾਂ ਸ਼ੋਰਾਂ ਦੇ ਨਾਲ ਚੁੱਕਿਆ ਗਿਆ ਹੈ ਤੇ ਇਹ ਮੁੱਦਾ ਬਹੁਤ ਜਲਦੀ ਸੋਲਵ ਹੋਣ ਜਾ ਰਿਹਾ ਹੈ ਕੈਨੇਡਾ ਦੇ Immigration ਪ੍ਰੋਸੈਸ ਦੇ ਵਿੱਚ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਜੈਨੂਇਨ ਢੰਗ ਦੇ ਨਾਲ, ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਯਾਰਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।